ਦੋਸਤੋ, ਸਤਿ ਸ੍ਰੀ ਅਕਾਲ। ਅੱਜ ਫੇਰ ਸਰਪੰਚ ਸਾਹਿਬ ਨਾਲ ਕਰਦੇ ਹਾਂ ਗੱਲਾਂ ਬਾਤਾਂ। ਸਰਪੰਚ ਸਾਹਿਬ, ਕੀ ਹਾਲ ਚਾਲ ਨੇ ਜੀ?
ਚੜ੍ਹਦੀ ਕਲਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹੋਰ ਸਿਹਤਾਂ ਠੀਕ ਨੇ ਜੀ?
ਬਹੁਤ ਵਧੀਆ।
ਸਰਪੰਚ ਸਾਹਿਬ, ਲੈਂਡ ਪੂਲਿੰਗ ਸਕੀਮ ਵਾਲਾ ਜਿਹੜਾ ਭਾਂਬੜ ਆ, ਦਿਨੋਂ ਦਿਨ ਉੱਚਾ ਹੁੰਦਾ ਜਾ ਰਿਹਾ। ਸਾਨੂੰ ਇਹ ਵੀ ਦੱਸੋ, ਤੁਸੀਂ ਵਿਚਾਰਾਂ ਸਾਡੇ ਨਾਲ ਕਰਦੇ ਰਹਿੰਦੇ ਹੋ, ਵੀ ਜਿਹੜੇ ਇਹ ਨਵੇਂ ਆਲ੍ਹਣਿਆਂ ਦੇ ਵਿੱਚ ਕੌਣ ਰਹੂਗਾ? ਤੇ ਅਨੰਦਪੁਰ ਤੋਂ ਐਮਪੀ ਕੰਗ ਸਾਹਿਬ ਨੇ ਅਰਵਿੰਦ ਕੇਜਰੀਵਾਲ ਨੂੰ ਵੀ ਮੱਤ ਦਿੱਤੀ ਆ ਵੀ ਆਮ ਕਿਸਾਨਾਂ ਨੂੰ ਨਾਲ ਲੈ ਕੇ ਚੱਲਣਾ ਜ਼ਰੂਰੀ ਆ। ਉਹ ਅੰਦਰਲਾ ਉੱਠ ਰਿਹਾ ਵਿਦਰੋਹ ਆ ਜਾਂ ਫਿਰ ਪਿਆਰ ਨਾਲ ਕੋਈ ਹੋਰ ਖਿੜਕੀ ਖੋਲ੍ਹੀ ਆ? ਦੱਸਿਓ ਜਰਾ।
ਪਹਿਲੀ ਗੱਲ ਤਾਂ 30 ਤਰੀਕ ਨੂੰ ਟਰੈਕਟਰ ਮਾਰਚ ਹੈ, ਜਿੱਥੇ ਜ਼ਮੀਨਾਂ ਲੈਂਡ ਪੂਲ ਚ ਲਿਆਂਦੀਆਂ ਨੇ, ਲੈਂਡ ਪੂਲਿੰਗ ਚ। ਸਾਰਿਆਂ ਨੂੰ ਅਪੀਲ ਹੈ ਵੀ ਉਹਦੇ ਚ ਵੱਧ ਚੜ੍ਹ ਕੇ ਹਿੱਸਾ ਲਓ।
ਉਹ ਕਿਸਾਨ ਜਥੇਬੰਦੀਆਂ ਵੱਲੋਂ ਆ ਜੀ?
ਕਿਸਾਨ ਜਥੇਬੰਦੀਆਂ ਵੱਲੋਂ, ਸੰਯੁਕਤ ਕਿਸਾਨ ਮੋਰਚੇ ਵੱਲੋਂ। ਕਿਸੇ ਕੋਲੇ ਟਰੈਕਟਰ ਹੈ, ਕਿਸੇ ਕੋਲੇ ਕਾਰ ਹੈ, ਕਿਸੇ ਕੋਲੇ ਮੋਟਰਸਾਈਕਲ ਹੈ, ਕੁਝ ਵੀ ਲੈ ਕੇ ਸਾਰਿਆਂ ਨੂੰ ਆਪਣਾ ਸ਼ਾਮਲ ਹੋਣ ਦਾ ਹੱਕ ਬਣਦਾ। ਅਗਲੀ ਗੱਲ, ਮੈਂ ਤੁਹਾਨੂੰ ਪਹਿਲਾਂ ਤਾਂ ਕੰਗ ਸਾਹਿਬ ਵਾਲੀ ਗੱਲ ਦੱਸ ਦਿੰਦਾ। ਆਮ ਆਦਮੀ ਪਾਰਟੀ 'ਚ ਨਾ ਕਾਫੀ ਉਹ ਹੋ ਰਹੀ ਆ, ਅੰਦਰ ਖਾਤੇ ਵਿਦਰੋਹ ਹੈ। ਕੰਗ ਸਾਹਿਬ ਨੇ ਵੀ ਬਿਆਨ ਦਿੱਤਾ, ਕਈ ਕਹਿੰਦੇ ਨੇ ਵੀ ਉਹ ਤੋਂ ਦਬਾਇਆ ਗਿਆ ਬਿਆਨ, ਵੀ ਸਿਆਸੀ ਬਿਆਨ ਆ। ਉਹ ਸਿਆਸੀ ਬਿਆਨ ਨਹੀਂ, ਅਸਲ 'ਚ ਵਲੰਟੀਅਰ ਵੀ ਆਮ ਆਦਮੀ ਪਾਰਟੀ ਦੇ ਤੰਗ ਨੇ ਵੀ ਆਹ ਕੀ ਹੋ ਗਿਆ। ਇਸ ਪਾਲਿਸੀ ਤੋਂ ਸਾਰੇ ਔਖੇ ਨੇ, ਬੋਲਦਾ ਨਹੀਂ ਕੋਈ, ਇਹ ਬਸ ਲਾਵਾ ਫੁੱਟਣ ਵਾਲੀ ਗੱਲ ਹੈ। ਅਗਲੀ ਗੱਲ, ਨਵੀਂ ਅਪਡੇਟ ਤਾਂ ਤੁਹਾਨੂੰ ਦੱਸ ਹੀ ਦਿੱਤੀ ਵੀ 30 ਤਰੀਕ ਨੂੰ ਹੈਗਾ ਦਿੱਤਾ ਹੋਇਆ ਪ੍ਰੋਗਰਾਮ। ਤੇ ਹੁਣ ਗੱਲ ਇਹ ਹੈ ਜਿਹੜੀ ਮੈਂ ਇਧਰੋਂ ਉਧਰੋਂ ਇਕੱਠਾ ਕਰਿਆ ਜਾਂ ਮੈਨੂੰ ਆਦਤ ਹੈ, ਜਿਵੇਂ ਤੈਨੂੰ ਪਤਾ ਮੈਂ ਲਿਖੀ ਗਿਆ ਕੱਲ੍ਹ। ਕੱਲ੍ਹ ਆਪਾਂ ਵੀਡੀਓ ਬਣਾ ਨਹੀਂ ਸਕੇ, ਕੰਮ ਸੀ, ਉਲਝੇ ਹੋਏ ਸੀ। ਪਹਿਲਾਂ ਤਾਂ ਲੁਧਿਆਣਾ ਜ਼ਿਲ੍ਹੇ ਦੇ 32 ਪਿੰਡ ਨੇ ਜੀ ਉਹ, ਜਿਹੜੀ 24,311 ਏਕੜ ਹੈ। ਮੈਨੂੰ ਪਹਿਲਾਂ ਪਿੰਡਾਂ ਦੀ ਨਹੀਂ ਪਤਾ ਸੀ ਆਪਣੀ ਉਹ। ਤੇ ਫਿਰ ਇਹ ਆਪ ਹੀ ਕਹਿੰਦੇ ਹੁੰਦੇ ਵੀ ਸਟੇਕ ਹੋਲਡਰ ਨਾਲ ਸਲਾਹ ਕਰੇ ਬਿਨਾਂ, ਸਟੇਕ ਹੋਲਡਰ ਦੀ ਰਾਏ ਲਏ ਬਿਨਾਂ ਕੁਝ ਨਹੀਂ ਕਰਦੇ। ਸਟੇਕ ਹੋਲਡਰ ਤਾਂ ਕਿਸਾਨ ਨੇ ਜਾਂ ਜਿਹੜੇ ਹੋਰ ਉੱਥੇ ਕਾਸ਼ਤਕਾਰ ਨੇ ਇਹਨਾਂ ਥਾਵਾਂ ਤੇ, ਕਿਸੇ ਦੀ ਕੋਈ ਸਲਾਹ ਨਹੀਂ ਲਈ ਗਈ। ਪਹਿਲਾਂ ਸਿੱਧਾ ਸਿੱਧਾ ਨੋਟੀਫਿਕੇਸ਼ਨ ਕਰਕੇ ਮਾਰਿਆ। ਫਿਰ ਨੋਟੀਫਿਕੇਸ਼ਨ 'ਚ ਬਦਲਾਅ ਦੋ ਤਿੰਨ ਵਾਰੀ ਕਰਤਾ। ਇਹਦਾ ਮਤਲਬ ਇਹਨਾਂ ਨੇ ਪਹਿਲਾਂ ਹਿਸਾਬ ਹੀ ਨਹੀਂ ਲਾਇਆ ਵੀ ਪੈਸਾ ਕਿੰਨਾ ਲੱਗੂ, ਕਿੱਥੋਂ ਆਊ ਤੇ ਵੀ ਕੀ ਕਰੂਗਾ। ਵੀ ਕਿਉਂਕਿ ਇੰਨੇ ਮਕਾਨ ਬਣਾਉਣੇ ਜਾਂ ਇੰਨੇ ਉਹ ਬਣਾ ਕੇ ਦੇਣੇ ਲੋਕਾਂ ਨੂੰ ਕਮਰਸ਼ੀਅਲ, ਇੰਨਾ ਤਾਂ ਅਰਬਾਂ ਰੁਪਈਆ ਚਾਹੀਦਾ।
ਬਿਲਕੁਲ ਜੀ, ਪੈਸਾ ਤਾਂ ਪਹਿਲਾਂ ਹੀ ਨਹੀਂ, ਲੋਨ ਤਾਂ ਪਹਿਲਾਂ ਹੀ ਲਈ ਜਾਂਦੇ ਨੇ।
ਹਾਂ, ਦੂਜੀ ਗੱਲ ਲੋਕਾਂ ਦੀ ਪ੍ਰੋਬਲਮ ਦੇਖੋ ਤੁਸੀਂ, ਇਹ ਤਾਂ ਯਾਰ ਐਂ ਹੋ ਜੂ ਜਿਵੇਂ ਸ਼ਾਮਲਾਟ ਜ਼ਮੀਨ ਵਾਹੁੰਦਾ ਹੋਵੇ ਕੋਈ। ਜਦੋਂ ਨੋਟੀਫਿਕੇਸ਼ਨ ਹੋ ਗਿਆ ਤੇ ਕੋਈ ਉਹ ਤਾਂ ਰਿਹਾ ਨਹੀਂ, ਅਖਤਿਆਰ ਤਾਂ ਰਿਹਾ ਨਹੀਂ ਸੰਬੰਧਿਤ ਬੰਦੇ ਦਾ। ਉਹ ਤਾਂ ਸ਼ਾਮਲਾਟ ਵਾਹੁਣ ਵਾਲੀ ਗੱਲ ਹੈ। ਫਿਰ ਤੁਸੀਂ ਐਂ ਦੱਸੋ ਵੀ ਇਹਨਾਂ ਜ਼ਿਲ੍ਹਿਆਂ 'ਚ ਮੰਨ ਲਓ ਜਾਂ ਜਿੱਥੇ ਵੀ ਇਹ ਹੋ ਰਹੀ ਹੈ, ਸਿੱਧੀ ਜਿਹੀ ਗੱਲ ਹੈ ਵੀ ਜੇ ਜਵਾਕ ਦਾ ਰਿਸ਼ਤਾ ਕਰਨਾ ਹੋਵੇ, ਕਿਸੇ ਨੇ ਲੈਣਾ ਹੋਵੇ ਰਿਸ਼ਤਾ, ਉਹ ਕੀ ਦੱਸਿਆ ਕਰੂਗਾ ਵੀ ਸਾਡੇ ਕੋਲੇ ਕਿਹੜੀ ਜ਼ਮੀਨ ਆ ਜਿਹੜੀ ਸਰਕਾਰ ਨੇ ਸਾਂਭ ਲਈ, ਜਾਂ ਸਾਡੇ ਕੋਲੇ ਮੰਨ ਲਓ 2 ਕਿੱਲੇ ਰਹਿ ਗਏ ਜਿਹੜੇ ਪਹਿਲਾਂ 8-8 ਨੇ, ਜਦੋਂ ਉਹਨਾਂ ਨੇ ਉਹ ਕਰ ਲੈਣੇ, ਰੱਖ ਲੈਣੇ ਨੇ।
ਅੱਗੇ ਹੁੰਦਾ ਸੀ ਲੈਂਡ ਐਕੁਜੀਸ਼ਨ ਸੀ, ਇਹ ਲੈਂਡ ਪੂਲਿੰਗ ਹੈ। ਆਇਆ ਤਾਂ ਇਹ ਅਕਾਲੀ ਸਰਕਾਰ ਵੇਲੇ ਦਾ 2013 ਦਾ।
ਠੀਕ ਹੈ ਜੀ।
ਉਹ ਤੋਂ ਵੀ ਅਜੇ ਮੋਹਾਲੀ ਦੇ ਬਹੁਤ, ਜਾਣੀ ਤੁਸੀਂ ਐ ਮੰਨੋ ਵੀ 40% ਪਲਾਟ ਅਜੇ ਖਾਲੀ ਪਏ ਨੇ ਗਮਾਡਾ ਵਾਲੇ ਨੇ ਜਿਹੜੇ।
ਹਾਂ।
ਤੇ ਅੱਗੇ ਤਾਂ ਐ ਹੁੰਦਾ ਸੀ ਵੀ ਪਬਲਿਕ ਹਿੱਤ 'ਚ ਕੋਈ ਕਾਲਜ ਯੂਨੀਵਰਸਿਟੀ ਬਣਾਉਣੀ ਹੋਵੇ, ਠੀਕ ਹੈ, ਮਾਰਕੀਟ ਰੇਟ ਤੋਂ 4 ਗੁਣਾ ਵੱਧ ਦਿੰਦੇ ਸੀ ਉਦੋਂ ਵੀ।
ਹਾਂ।
ਇਹ ਕੁਝ ਵੀ ਨਹੀਂ ਹੈਗਾ। 24,000 ਕਿੱਲੇ 'ਚ ਕਹਿੰਦੇ 2 ਕਰੋੜ ਘਰ ਬਣ ਜੂਗਾ ਜੀ।
ਠੀਕ ਹੈ ਜੀ।
ਤੇ ਲੁਧਿਆਣੇ ਦੀ ਆਬਾਦੀ 200 ਸਾਲ ਨਹੀਂ ਹੋਰ ਇੰਨੀ 24,000 ਕਿੱਲੇ 'ਚ ਬਸਣ ਜੋਗੀ ਹੁੰਦੀ। 100 ਸਾਲ ਤਾਂ ਜਮੀ ਨਹੀਂ ਹੁੰਦੀ, 100 ਸਾਲ। ਤੁਸੀਂ ਦੱਸੋ ਇਹਨੂੰ ਪਹਿਲਾਂ ਕਿਸੇ ਦਾ ਇੰਤਜ਼ਾਮ ਕਰਕੇ ਕੀ ਲੈਣਾ?
ਹਾਂ, ਹਰੇਕ 10 ਸਾਲਾਂ ਬਾਅਦ, 15 ਸਾਲਾਂ ਬਾਅਦ ਇੱਕ ਪੀੜ੍ਹੀ ਬਦਲ ਜਾਂਦੀ ਹੈ ਜੀ, ਤਾਂ ਬਹੁਤ ਪੀੜ੍ਹੀਆਂ ਤੇ ਗੱਲ ਗਈ। ਇੱਕ ਸਰਪੰਚ ਸਾਹਿਬ, ਸਾਨੂੰ ਇਹ ਗੱਲ ਜ਼ਰੂਰ ਦੱਸੋ, ਮੇਰੇ ਮਨ ਦੇ ਵਿੱਚ ਆ ਇਹ ਵੀ ਹੁਣ ਜੇ ਕਿਤੇ ਇੱਕ ਸ਼ੋਰੂਮ ਖੁੱਲ ਜੇ, ਉਹ ਪੂਰੇ ਪਿੰਡ ਨੂੰ ਸੌਖਾ ਕਰ ਦਿੰਦਾ। ਇਹ ਇੰਨੇ ਸ਼ੋਰੂਮਾਂ ਦਾ ਫਿਰ ਕਰਨ ਬਣਨ ਹੋਊਗਾ, ਕੀ ਬਣ ਜੂ ਇਹ?
ਉਹੀ ਮੈਂ ਗੱਲ ਤੁਹਾਨੂੰ ਜਿਹੜੀ ਆਪਾਂ ਕਰਦੇ ਸੀ, ਇੱਕ ਪਿੰਡ 'ਚ ਮੰਨ ਲਓ 2000 ਘਰ ਜਾਂ ਮੰਨ ਲਓ 1000 ਘਰ ਹੈ, ਚਲੋ 2000 ਵੱਡੇ ਪਿੰਡਾਂ 'ਚ 2000 ਵੀ ਹੁੰਦਾ, 1000 ਘਰ ਹੈ, ਉੱਥੇ ਫਿਰ 1000 ਕਮਰਸ਼ੀਅਲ ਪਲਾਟ ਹੋ ਜਾਊਗਾ।
ਹੂੰ।
1000 ਦੁਕਾਨ ਮੰਨ ਲਓ ਕੀ ਕਰੂ, ਮੈਨੂੰ ਤਾਂ ਸਮਝ ਨਹੀਂ ਆਉਂਦੀ। 1000 ਘਰ ਆ, 1000 ਹੀ ਦੁਕਾਨ ਬਣਾ ਕੇ ਦੇ ਦੇਣਗੇ।
ਹੂੰ।
ਇੱਥੋਂ ਲੱਗਦਾ ਯਾਰ ਇਹ ਲਫਾਫੇਬਾਜ਼ੀ ਆ, ਇਹਨਾਂ ਨੇ ਕੁਝ ਨਹੀਂ ਕਰਨਾ।
ਹੂੰ।
ਵੀ ਜ਼ਮੀਨਾਂ ਕਾਠ ਮਾਰ ਦਿੰਦੇ ਨੇ ਲੋਕਾਂ ਦੀਆਂ, ਦਿੱਲੀ ਦੇ ਬਿਲਡਰ ਲਿਆ ਕੇ ਉਹਨਾਂ ਨੂੰ ਦੇ ਦੇਣਾ, 2 ਨੰਬਰ ਦਾ ਪੈਸਾ ਖਪਾਉਣ ਵਾਲੀਆਂ ਗੱਲਾਂ ਨੇ ਤਾਂ ਸਾਰੀਆਂ।
ਵਾਈਟ ਮਨੀ ਕਰਨੀ ਆ।
ਵਾਈਟ ਮਨੀ ਕਰਨੀ ਹੈ।
ਹੂੰ।
ਫਿਰ ਪੰਜਾਬੀਆਂ ਨੂੰ ਤਾਂ ਇੰਨੇ ਘਰਾਂ ਦੀ ਲੋੜ ਨਹੀਂ, ਪੰਜਾਬੀਆਂ ਕੋਲ ਤਾਂ ਹੈਗੇ ਨੇ।
ਹੂੰ।
ਫਿਰ ਉਹੀ ਜਿਹੜੀ ਇੱਕ ਦਿਨ ਆਪਾਂ ਪਹਿਲਾਂ ਗੱਲ ਕਰਦੇ ਸੀ, ਫਿਰ ਬਾਹਰੋਂ ਲਿਆ ਕੇ ਵਸਾਉਣਗੇ।
ਹੂੰ।
ਪੰਜਾਬ ਦੀ ਡੈਮੋਗ੍ਰਾਫੀ ਚੇਂਜ ਹੋਊਗੀ, ਪੰਜਾਬ ਦੇ ਸੱਭਿਆਚਾਰ ਤੇ ਹਮਲਾ ਵੀ ਹੈ। ਇਹ ਗੱਲਾਂ ਇਹਨਾਂ ਨੂੰ ਉਹ ਨਹੀਂ ਆਉਂਦਾ। ਪੰਜਾਬ 'ਚ ਕਹਿੰਦੇ 35% ਦਲਿਤ ਆਬਾਦੀ ਹੈ, ਪਰ ਜ਼ਮੀਨ ਪਤਾ ਉਹਨਾਂ ਚੋਂ ਕਿੰਨਿਆਂ ਕੋਲ ਹੈ?
ਹੂੰ।
2.2%।
ਹੂੰ।
ਬਾਕੀ ਦੇ ਬੰਦੇ ਜਿਹੜੇ ਉੱਜਣਗੇ ਉਹਨਾਂ ਨੂੰ ਕੀ ਦੇਣਗੇ?
ਹਾਂ।
ਇਹ ਬਾਈ ਜੀ 47 ਤੋਂ ਬਾਅਦ ਇੱਕ ਹੋਰ ਉਜਾੜਾ ਮੰਨਦਾ ਮੈਂ ਤਾਂ ਇਸ ਗੱਲ ਨੂੰ, ਐਡੇ ਵੱਡੇ ਲੈਵਲ ਤੇ ਅੱਜ ਤੱਕ ਕਦੇ ਨਹੀਂ ਹੋਇਆ, 47 ਤੋਂ ਬਾਅਦ ਇੱਕ ਹੋਰ ਉਜਾੜਾ ਹੋਊਗਾ।
ਹੂੰ।
ਪੰਜਾਬ 'ਚ 104 ਲੱਖ ਏਕੜ ਜ਼ਮੀਨ ਹੈ।
ਹੂੰ।
104 ਲੱਖ ਏਕੜ, ਜਿਹਦੇ ਚੋਂ 1.5 ਲੱਖ ਏਕੜ ਤਾਂ ਇਹ 'ਚ ਹੀ ਆ ਗਈ, ਆਪਣੀ ਉਹ ਜਿਹੜਾ ਹਾਈਵੇ ਨਿਕਲਿਆ।
ਅੱਛਾ ਅੱਛਾ ਅੱਛਾ, ਹਾਂ, ਭਾਰਤਮਾਲਾ।
ਭਾਰਤਮਾਲਾ ਤੇ ਬਾਕੀ ਇਹ 'ਚ ਆ ਗਈ, 1.5 ਲੱਖ ਕਿੱਲਾ ਨਿਕਲ ਗਿਆ ਪੰਜਾਬ ਦਾ।
ਹੂੰ।
ਠੀਕ ਹੈ ਨਾ ਜੀ? ਫਿਰ ਇਹ ਕਹਿੰਦੇ ਵੀ 65,000,
ਹੂੰ।
65,000 ਏਕੜ ਦਾ ਵੀ ਅਸੀਂ ਲੱਖ ਰੁਪਈਆ ਕਹਿੰਦੇ ਬਾਅਦ ਚ ਦੇ ਦਾਂਗੇ, ਲੱਖ ਰੁਪਈਆ ਠੇਕਾ।
ਹੂੰ।
ਬਾਈ ਜੀ ਸੈਂਕੜੇ ਕਰੋੜ ਰੁਪਈਆ ਬਣਦਾ, ਵਿਆਹ ਖਾਣ ਨੂੰ ਤਾਂ ਪੈਸਾ ਨਹੀਂ, ਲੋਨ ਤੇ ਚੱਲ ਰਹੀ ਹੈ, ਸਹਾਰਿਆਂ ਨਾਲ ਚੱਲ ਰਹੀ ਹੈ, ਲੋਨਾਂ ਦੇ ਸਹਾਰਿਆਂ ਨਾਲ ਸਰਕਾਰ। ਇੰਨੇ ਸੈਂਕੜੇ ਹਰ ਸਾਲ ਕਿੱਥੋਂ ਲਿਆ ਕਰਨਗੇ ਪੈਸਾ?
ਕੁਝ ਨਹੀਂ ਦੇਣਾ, ਸਭ ਗੱਲਾਂ ਨੇ ਉਹ ਜਿਵੇਂ ਉਹਨਾਂ ਨੂੰ ਪਹਿਲਾਂ ਹੁਸ਼ਿਆਰਪੁਰ ਵਾਲੇ ਧਾਹਾਂ ਮਾਰਦੇ ਨੇ ਵੀ ਇਕੋ ਸਿਟੀ ਬਣਿਆ ਸੀ।
ਸਰਪੰਚ ਸਾਹਿਬ, ਜਦੋਂ ਇਹ ਪ੍ਰੋਗਰਾਮ ਸ਼ੁਰੂ ਹੋਇਆ, ਇਹ ਕੋਈ ਸਕੀਮ ਬਣਾਈ, ਚਲੋ ਕੁਛ ਐਸਟੀਮੇਟ ਤਾਂ ਬਣਦੀ ਹੁੰਦਾ, ਫਿਰ ਕੋਈ ਉਦੋਂ ਸਰਵੇ ਸਰਵੇ ਨਹੀਂ ਹੋਇਆ ਜੀ?
ਇਹੀ ਤਾਂ ਯਾਰ ਗੱਲਾਂ ਨਾ, ਕੋਈ ਸਰਵੇ ਨਹੀਂ ਕੀਤਾ, ਤਾਂ ਹੀ ਤਾਂ ਇਹ ਬਦਲੀ ਜਾਂਦੇ ਨੇ। ਪਿਛਲੇ ਦਿਨੀ ਇੱਕ ਪੇਜ ਪੜ੍ਹ ਕੇ ਸੁਣਾ ਰਹੇ ਸੀ, ਜਿਹੜੀ ਉਹ ਮਹੂਰਤ ਕਰੀ, ਇੱਕ ਪੇਜ ਦਾ ਸੀ ਤਕਰੀਬਨ ਉਹ, ਮਹੂਰਤ ਨਹੀਂ ਸੌਰੀ, ਜਿਹੜੀ ਉਹ 'ਚ ਸੋਧ ਕੀਤੀ ਹੈ ਪਾਲਿਸੀ 'ਚ, ਉਹ ਸੀਐਮ ਸਾਹਿਬ ਤੋਂ ਨਹੀਂ ਪੜ੍ਹ ਕੇ ਪੂਰਾ ਤਰ੍ਹਾਂ ਦੱਸਿਆ ਜਾ ਸਕਿਆ, ਡੈਫੀਨੇਸ਼ਨ ਨਹੀਂ ਉਹਦੀ ਦਿੱਤੀ ਜਾ ਸਕੀ, ਮੰਤਰੀ ਸਭਾ ਸੰਬੰਧਿਤ ਤੋਂ ਨਹੀਂ ਦਿੱਤੀ ਜਾ ਸਕਦੀ, ਸੈਕਟਰੀ ਸਾਹਿਬ ਤੋਂ ਨਹੀਂ ਉਹਦੀ ਡੈਫੀਨੇਸ਼ਨ, ਜਦੋਂ ਇਹਨਾਂ ਨੂੰ ਆਪ ਨੂੰ ਸਮਝ ਨਹੀਂ ਆਉਂਦੀ ਲੋਕਾਂ ਦੇ ਕੀ ਸਮਝ ਆਊਗਾ। ਇਸ ਗੱਲ ਤੋਂ ਲੱਗਦਾ ਵੀ ਇਹਨਾਂ ਨੇ ਬਾਈ ਜੀ ਕੁਝ ਨਹੀਂ ਕੀਤਾ, ਕੋਈ ਸਰਵੇ ਨਹੀਂ, ਕੋਈ ਸੋਸ਼ਲ ਸਰਵੇ ਨਹੀਂ, ਕੁਝ ਨਹੀਂ ਕੀਤਾ, ਸਿੱਧਾ ਸਿੱਧਾ ਲਿਆ ਕੇ ਜਿਵੇਂ ਦਿੱਲੀ ਵਾਲਿਆਂ ਨੇ ਕਹਿਤਾ ਉਵੇਂ ਹੀ ਬਣਾ ਕੇ ਧਰਤਾ ਲੋਕਾਂ ਦੇ ਮੂਹਰੇ, ਤੇ ਪੱਲੇ ਥੱਲੇ ਕੁਝ ਨਹੀਂ।
ਪੰਜਾਬੀਆਂ ਦੀ ਇੱਕ ਕਹਾਵਤ ਆ ਵੀ ਧੂੜ 'ਚ ਟੱਟੂ ਭਜਾਤਾ ਜਾਂ ਫਿਰ ਹਨੇਰੇ 'ਚ ਤੀਰ ਛੱਡਤਾ।
ਹਨੇਰੇ 'ਚ ਤੀਰ ਛੱਡਤਾ, ਸੋਚਿਆ ਸਮਝੀ ਨਹੀਂ ਨਾ ਤਾਂ ਇਹਨਾਂ ਨੂੰ ਇਹ ਪਤਾ ਸੀ ਵੀ ਐਡੇ ਵੱਡੇ ਪੱਧਰ ਤੇ ਇਹਦਾ ਉਹ ਹੋ ਜਾਊਗਾ, ਵਿਰੋਧ ਹੋ ਜਾਊਗਾ ਵੀ ਐ, ਕਿਉਂਕਿ ਇਹਨਾਂ ਨੂੰ ਇਹ ਲੱਗਦਾ ਸੀ ਵੀ ਕਿਸਾਨ ਲਹਿਰ ਦੱਬ ਲਈ ਉਹ ਦੋ ਮੋਰਚੇ ਉਠਾਉਣ ਨਾਲ। ਮੋਰਚੇ ਕੀ ਸੀ, ਖਾਲੀ ਸੀ, ਉੱਥੇ ਟਰੈਕਟਰ ਟਰਾਲੀਆਂ ਸੀ, ਚਿਰ ਦਾ ਮੋਰਚਾ ਹੋ ਗਿਆ ਸੀ। ਇਸੇ ਕਰਕੇ ਵੀ ਹੁਣ ਜਿਹੜਾ ਕੁਝ ਹੁੰਦਾ ਕਰ ਲਓ, ਕਿਸੇ ਨੂੰ ਆਸ ਨਹੀਂ ਸੀ ਵੀ ਐਡਾ ਉੱਠ ਖੜੂਗਾ।
ਇਹਦਾ ਹੋਰ ਵਧਣ ਦਾ ਕੋਈ ਜੀ ਇਦੋਂ ਵੱਧ ਵਧੂ ਕਿ ਸ਼ਾਂਤ ਹੋ ਜੂ?
ਨਹੀਂ ਜੀ ਨਹੀਂ, ਸਰਕਾਰ ਨੂੰ ਜਾਂ ਵਾਪਸ ਲੈਣਾ ਪਊ, ਨਹੀਂ ਇਹ ਵਧੂਗਾ। ਇਹ ਤਾਂ ਰੋਹ ਲੋਕਾਂ 'ਚ ਬਹੁਤ ਜ਼ਿਆਦਾ ਹੈ। ਆਪਾਂ ਮੈਨੂੰ ਆ ਮੈਂ ਆਪਣੀਆਂ ਵੀਡੀਓ ਦੇਖ ਕੇ ਮੈਨੂੰ ਕਿੰਨੇ ਜਣੇ ਮੈਸੇਜ ਕਰਦੇ ਨੇ ਵੀ ਬਾਈ ਤੂੰ ਕਿੱਥੋਂ ਇਕੱਠੀ ਕਰਦਾ ਇਹ ਆਪਣੀ ਆਹ ਜਾਣਕਾਰੀ। ਮੈਂ ਕਿਹਾ ਬਸ ਵਿਹਲਾ ਹੁੰਦਾ ਮੈਂ ਜਾਣਕਾਰੀ ਇਕੱਠੀ ਕਰਨ ਤੇ ਰਹਿਣਾ। ਇੱਕ ਸੱਚ ਬੰਦੇ ਨੇ ਮੈਨੂੰ ਸਵਾਲ ਕੀਤਾ, ਕਹਿੰਦਾ ਬਾਈ ਯਾਰ ਤੂੰ ਤਾਂ ਜਮੀ ਪੱਕਾ ਸੀ ਇਹਨਾਂ ਦਾ ਵੀ ਕਿੰਨੇ ਸਾਲਾਂ ਤੋਂ, ਤੂੰ ਤਾਂ ਕਹਿੰਦਾ ਨਾਲੇ ਇੱਕ ਵਾਰੀ ਲਿਖਿਆ ਸੀ ਮੈਨੂੰ ਸਸਪੈਂਡ ਵੀ ਕਰਤਾ ਸੀ 14 ਚ ਭਗਵੰਤ ਮਾਨ ਦੀ ਸਪੋਰਟ ਕਰਨ ਕਰਕੇ। ਮੈਂ ਕਿਹਾ ਬਾਈ ਜੀ ਗੱਲ ਤਾਂ ਇਹ ਹੈ ਵੀ ਚਾਹੇ ਸਸਪੈਂਡ ਕਰਤਾ ਸੀ ਜੋ ਮਰਜ਼ੀ ਸੀ, ਜਿੱਥੇ ਗਲਤ ਆ ਤਾਂ ਗਲਤ ਨੂੰ ਗਲਤ ਕਹਾਂਗੇ। ਮੈਂ ਤਾਂ ਬਿਜਲੀ ਬੋਰਡ 'ਚ ਹੁੰਦੇ ਹੋਏ ਉਦੋਂ ਚੌਂਕ 'ਚ 285 ਦਿਨ ਖੜਿਆ, ਤੁਹਾਨੂੰ ਪਤਾ ਹੀ ਹੈ ਸਾਰੇ ਇਲਾਕੇ ਨੂੰ। ਮੈਂ ਕਿਹਾ ਆਪਾਂ ਨੂੰ ਇਹ ਠੀਕ ਨਹੀਂ ਲੱਗੀ ਗੱਲ, ਆਪਾਂ ਵਿਰੋਧ ਕਰਦੇ ਹਾਂ ਇਹਦਾ, ਪਾਰਟੀ ਅਲੱਗ ਹੈ, ਆਪਾਂ ਨਹੀਂ ਬਈ ਇਹ ਦੇਖੋ ਕਿਉਂ ਐਵੇਂ ਝੂਠ ਦਾ ਸਾਥ ਦਈਏ ਆਪਾਂ।
ਬਿਲਕੁਲ ਜੀ।
ਹਾਂ, ਇਹ ਗੱਲਾਂ ਨੇ।
ਸਰਪੰਚ ਸਾਹਿਬ, ਤੁਸੀਂ ਸਾਨੂੰ ਜਾਣਕਾਰੀ ਦਿੱਤੀ,
ਇੱਕ ਮਿੰਟ ਬਾਅਦ ਮੇਰੀ ਅਪੀਲ ਹੈ ਸਾਰੇ ਦੋਸਤਾਂ ਨੂੰ ਵੀ ਵੱਧ ਤੋਂ ਵੱਧ ਹਿੱਸਾ ਲਓ 30 ਤਰੀਕ ਦਾ ਜੋ ਜਥੇਬੰਦੀਆਂ ਦਾ ਪ੍ਰੋਗਰਾਮ ਹੈ। ਧੰਨਵਾਦ ਜੀ ਸਾਰਿਆਂ ਦਾ।
ਠੀਕ ਹੈ ਜੀ, ਧੰਨਵਾਦ ਜੀ, ਸ਼ੁਕਰੀਆ।